ਇਸ ਸਮੋਸੇ ਦੇ ਵਿੱਚ ਫੰਗਸ ਲੱਗੀ ਹੋਈ ਹੈ। ਪਹਿਲਾਂ ਤਾਂ ਤਸਵੀਰ ਮੈਂ ਤੁਹਾਨੂੰ ਇਸ ਸਮੋਸੇ ਦੀ ਦਿਖਾਣਾ ਚਾਹੂੰਗਾ। ਆਸਮਾਨ ਛੂੰਦੇ ਰੇਟ ਨੇ ਇਹਨਾਂ ਆਊਟਲੈਟਸ ਵਾਲਿਆਂ ਦੇ, ਘਟੀਆ ਤੇ ਇਸ ਤਰੀਕੇ ਦਾ ਫੰਗਸ ਵਾਲਾ ਸਮਾਨ ਭੇਜਿਆ ਜਾਂਦਾ।
ਗਲਤੀ ਇੱਕ ਨਾ ਕੋਈ ਫੂਡ ਪੋਇਜ਼ਨਿੰਗ ਵਾਲੀ ਗਲਤੀ ਹੁੰਦੀ, ਇਹ ਦੱਸੋ ਪਹਿਲੇ ਯਾਰ। ਇਹ ਰਾਤ ਵੀ ਇਹ ਸਾਡੇ ਮੂਹਰੇ ਟਿੱਕੀਆਂ ਰੱਖਤੀਆਂ ਇਹਨਾਂ ਨੇ ਕਿ ਸਰ ਖਾ ਕੇ ਦੇਖੋ, ਇਹ ਸਹੀ ਹੈ। ਸਹੀ ਦਾ ਮਤਲਬ ਕੀ ਹੈ? ਇਹ ਜਿਹੜੇ ਇਹ ਚੀਜ਼ਾਂ ਇਹ ਕਿੱਥੇ ਜਾਊਂਗੀਆਂ? ਮੈਂ ਕਹਿਣਾ ਕਾਨੂੰਨ ਵਾਲਿਆਂ ਨੂੰ ਸਾਰਿਆਂ ਨੂੰ, ਇਹਨਾਂ ਨੂੰ ਸਖਤ ਤੇ ਸਖਤ ਜੋ ਵੀ ਹੈ ਇਹਨਾਂ ਤੇ ਕਾਰਵਾਈ ਕਰੀ ਜਾਵੇ। ਅਸੀਂ ਆਰਡਰ ਦਾ ਕੀ ਕਰਨਾ ਯਾਰ, ਜਦ ਇਹ ਜਿਹੇ ਸਮਾਨ ਮਿਲ ਰਿਹਾ ਸਾਨੂੰ।
ਏਡੇ ਵੱਡੇ ਆਊਟਲੈਟਸ ਨੇ, ਬਹੁਤ ਹਾਈ ਰੇਟ ਤੇ ਸਮਾਨ ਵੇਚਦੇ ਨੇ, ਸਮਾਨ ਤੁਹਾਨੂੰ ਇਹ ਖਰਾਬ ਦੇਈ ਜਾਂਦੇ ਨੇ।
ਅਸੀਂ ਤਾਂ ਫਾਲਤੂ ਵੀ ਦੇਣ ਨੂੰ ਤਿਆਰ ਹਾਂ, ਮਗਰ ਸਮਾਨ ਤੋਂ ਚੱਜ ਦਾ ਦੇ ਦਿਓ। ਇਹ ਸਮੋਸੇ ਦਾ ਇਹ ਹਾਲ ਹੈ, ਦੇਖ ਲਓ ਫੰਗਸ ਲੱਗੀ ਵੀ ਹੈ। ਇਹ ਜਿਹੜਾ ਕੁੱਤਿਆਂ ਵਾਲਾ ਕੰਮ ਤਾਂ ਉਹ ਸਾਨੂੰ ਦੇਤਾ ਇਹਨਾਂ ਨੇ। ਇਹੀ ਸਮੋਸੇ ਅਗਰ ਆਪਾਂ ਕਿਸੇ ਰੇਹੜੀ ਤੇ ਖਾ ਲਈਏ ਉਹ ਵਧੀਆ, ਇੱਥੇ ਚੰਗਾ ਸਾਫ ਸੁਥਰਾ ਤਾਂ ਹੋਊਗਾ। ਇਹ ਤਾਂ ਏਡੇ ਬੜੇ ਬ੍ਰਾਂਡ ਦਾ ਕੰਮ ਹੈ, ਇਹ ਹਾਲ ਹੈ ਇਹਨਾਂ ਦਾ। ਇੱਕ ਵਾਰ ਪਹਿਲੇ ਆਪਣੇ ਨਾਲ ਟਿੱਕੀ ਨਾਲ ਹੋਇਆ ਤਾਂ ਟਿੱਕੀ ਮੰਗਵਾਈ ਤੀ, ਜਦ ਵੀ ਇੱਕਣੀ ਸਮੈਲ ਮਾਰ ਰਹੀ ਤੀ, ਉਹ ਵੀ ਇੱਕਣੀ, ਉਸ ਟਾਈਮ ਅਸੀਂ ਛੱਡਤੀ ਤੀ। ਇਸ ਵਾਰ ਮਗਰ ਦੁਬਾਰੇ ਇਹੀ ਰਿਪੀਟ ਹੋ ਰਿਹਾ, ਫਿਰ ਤੋਂ ਕਰਨਾ ਹੀ ਪੈਣਾ ਕੁਛ। ਡਿਸਕਾਊਂਟ ਕਿਆ ਕਰਨਾ ਜੀ, ਹੋਰ ਬ੍ਰਾਂਡ ਬਹੁਤ ਹੈ, ਉੱਥੇ ਖਾ ਲਾਂਗੇ ਅਸੀਂ, ਕੋਈ ਚੱਕਰ ਨਹੀਂ। ਇਹ B T W outlet ਹੈ ਤੇ ਨਿਰਮਾਣਾ ਦੇ ਨੇੜੇ ਹੈ। ਇਹ ਨਹੀਂ ਪਤਾ ਆਪਣੇ ਇਹ ਸਮੋਸੇ ਚਲੋ ਦੋ ਮੇਰੇ ਕੋਲ ਆਏ ਆ, ਕਿੰਨੇ ਕੇ ਇਹਨਾਂ ਨੇ ਹੋਰ ਅੱਗੇ ਭੇਜਤੇ ਹੋਵੇਂ।
फंगस समोसे, ये क्या होता है सर?
फंगस समोसे, ये क्या होता है सर?
ਜੇ ਤੁਸੀਂ ਸਮੋਸੇ ਅਤੇ ਟਿੱਕੀਆਂ ਖਾਣ ਦੇ ਸ਼ੌਕੀਨ ਹੋ ਤਾਂ ਸਾਵਧਾਨ ਹੋ ਜਾਵੋ, ਕਿਉਂਕਿ ਰਿਪਿਊਟਡ ਕੰਪਨੀਆਂ ਵੱਲੋਂ ਜਿਹੜੇ ਆਊਟਲੈਟਸ ਲਗਾਏ ਗਏ ਨੇ ਉਸ ਵੱਲੋਂ ਤੁਹਾਨੂੰ ਫੰਗਸ ਵਾਲੇ ਸਮੋਸੇ ਵੀ ਭੇਜੇ ਜਾ ਸਕਦੇ ਨੇ। ਇਸ ਵੇਲੇ ਮੈਂ ਮੌਜੂਦ ਹਾਂ ਖਰੜ ਦੇ B T W ਯਾਨੀ ਕਿ ਬਿੱਟੂ ਟਿੱਕੀ ਵਾਲਾ ਆਊਟਲੈਟਸ ਦੇ ਬਾਹਰ, ਜਿੱਥੇ ਕਿ ਇੱਕ ਕਸਟਮਰ ਕੋਲੋਂ ਸਮੋਸੇ ਮੰਗਾਏ ਜਾਂਦੇ ਨੇ ਤਾਂ ਇਸ ਸਮੋਸੇ ਦੇ ਵਿੱਚ ਫੰਗਸ ਲੱਗੀ ਹੋਈ ਹੈ। ਪਹਿਲਾਂ ਤਾਂ ਤਸਵੀਰ ਮੈਂ ਤੁਹਾਨੂੰ ਇਸ ਸਮੋਸੇ ਦੀ ਦਿਖਾਣਾ ਚਾਹੂੰਗਾ ਕਿ ਇਹ ਫੰਗਸ ਜੋ ਹੈ ਇਹ ਸਮੋਸੇ ਦੇ ਵਿੱਚ ਲੱਗੀ ਹੋਈ ਹੈ ਔਰ ਆਸਮਾਨ ਛੂੰਦੇ ਰੇਟ ਨੇ ਇਹਨਾਂ ਆਊਟਲੈਟਸ ਵਾਲਿਆਂ ਦੇ, ਮੂੰਹ ਮੰਗੀਆਂ ਕੀਮਤਾਂ ਲੈਂਦੇ ਨੇ। ਇੱਕ ਇੱਕ ਸਮੋਸਾ ਪੰਜਾਹ ਦਾ, ਸੱਠ ਦਾ ਜਾਂ ਹੋਰ ਇਸ ਤੋਂ ਜ਼ਿਆਦਾ ਜਿਹੜੇ ਰੇਟ ਨੇ ਉਹ ਲਏ ਜਾਂਦੇ ਨੇ, ਪਰ ਜਿਹੜੇ ਕਸਟਮਰ ਨੇ ਜਿਹੜੇ ਘਰੇ ਆਰਡਰ ਕਰਕੇ ਸਮੋਸੇ ਮੰਗਾਉਂਦੇ ਨੇ ਜਾਂ ਹੋਰ ਖਾਣ ਪੀਣ ਵਾਲੀਆਂ ਵਸਤਾਂ ਵਸਤੂਆਂ ਮੰਗਾਉਂਦੇ ਨੇ, ਉਹਨਾਂ ਨੂੰ ਘਟੀਆ ਤੇ ਇਸ ਤਰੀਕੇ ਦਾ ਫੰਗਸ ਵਾਲਾ ਸਮਾਨ ਭੇਜਿਆ ਜਾਂਦਾ। ਸਾਡੇ ਨਾਲ ਇੱਥੇ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਏਕਮ ਏਕਮ ਖਰੜ ਤੋਂ ਜੀ।
ਹਾਂ।
ਤੇ ਕੱਲ੍ਹ ਹੀ ਅਸੀਂ ਆਰਡਰ ਕਰਿਆ ਤਾਂ ਇਹ ਆਰਡਰ ਦੀ ਡਿਟੇਲ ਹੈ, ਜੋਮੈਟੋ 'ਤੇ ਕਰਿਆ ਵਾ ਜੀ। ਤੇ ਫਿਰ ਇਹਨਾਂ ਨੂੰ ਅਸੀਂ ਕੱਲ੍ਹ ਫੋਨ ਕਰਕੇ ਵੀ ਕਿਹਾ ਤੁਹਾਡੇ ਸਮੋਸੇ ਖਰਾਬ ਹੈ, ਇਹ ਕਹਿੰਦੇ ਜੀ ਕੋਈ ਗੱਲ ਨਹੀਂ, ਗਲਤੀ ਹੋ ਗਈ। ਗਲਤੀ ਇੱਕ ਨਾ ਕੋਈ ਫੂਡ ਪੋਇਜ਼ਨਿੰਗ ਵਾਲੀ ਗਲਤੀ ਹੁੰਦੀ, ਇਹ ਦੱਸੋ ਪਹਿਲੇ ਯਾਰ। ਫਿਰ ਰਾਤ ਵੀ ਅਸੀਂ ਇਹਨਾਂ ਕੋਲ ਆਏ ਤੇ ਕੀ ਗੱਲ ਕਰਨ ਕਿ ਹਾਂ ਬਈ ਇੱਕਣਾ ਇੱਕਣਾ ਹੈ। ਰਾਤ ਵੀ ਇਹ ਸਾਡੇ ਮੂਹਰੇ ਟਿੱਕੀਆਂ ਰੱਖਤੀਆਂ ਇਹਨਾਂ ਨੇ ਕਿ ਸਰ ਖਾ ਕੇ ਦੇਖੋ ਇਹ ਸਹੀ ਹੈ। ਸਹੀ ਦਾ ਮਤਲਬ ਕਿ ਇਹ ਜਿਹੜੇ ਇਹ ਚੀਜ਼ਾਂ ਇਹ ਕਿੱਥੇ ਜਾਊਗੀਆਂ? ਇਹ ਚੱਕਰ ਹੈ ਇਹਨਾਂ ਦਾ ਜੋ ਵੀ ਹੈ। ਮੈਂ ਕਹਿਣਾ ਕਾਨੂੰਨ ਵਾਲਿਆਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਸਖਤ ਤੇ ਸਖਤ ਜੋ ਵੀ ਹੈ ਇਹਨਾਂ 'ਤੇ ਕਾਰਵਾਈ ਕਰੀ ਜਾਵੇ।
ਹੂੰ ਇਹ ਸਮੋਸੇ ਤੁਸੀਂ ਕਦੋਂ ਆਰਡਰ ਕੀਤੇ ਸੀ?
ਇਹ ਕੱਲ੍ਹ ਸਵੇਰ ਕੱਲ੍ਹ ਆਪਾਂ ਕਰੇ ਵੇ ਆਰਡਰ, ਡੇਢ ਕੇ ਵਜੇ ਦੇ ਆ।
ਹਾਂ, ਡੇਢ ਵਜੇ ਆਰਡਰ ਕੀਤੇ ਸੀ ਤੇ ਤੁਹਾਨੂੰ
ਹਾਂਜੀ ਹਾਂਜੀ। ਤੇ ਇਹਨਾਂ ਨੂੰ ਕਾਲ ਵੀ ਕਰੀ ਅਸੀਂ ਉਸੀ ਟਾਈਮ। ਇਹ ਨੰਬਰ ਇਹਨਾਂ ਦੇ ਮੈਨੇਜਰ ਦਾ, ਇਹ ਦੇਖੋ, ਇਹਨਾਂ ਨੂੰ ਅਸੀਂ ਵੀਡੀਓ ਵੀ ਬਣਾ ਕੇ ਭੇਜੀ ਵੀ ਹੈ, ਸਾਰਾ ਕੁਝ ਭੇਜਿਆ ਵਾ ਜੀ।
ਠੀਕ ਹੈ।
ਤੇ ਫਿਰ ਇਹਨਾਂ ਨੇ ਕੱਲ੍ਹ ਰਾਤ ਆਪਾਂ ਨੂੰ ਕਿਹਾ ਸਰ ਅਸੀਂ ਤੁਹਾਨੂੰ ਫਿਫਟੀ ਪਰਸੈਂਟ ਡਿਸਕਾਊਂਟ ਵੀ ਦੇ ਦਿੰਦੇ ਹਾਂ, ਮਤਲਬ ਜੋ ਵੀ ਆਰਡਰ ਕਰੋਗੇ।
ਹੂੰ
ਅਸੀਂ ਆਰਡਰ ਦਾ ਕਿਆ ਕਰਨਾ ਯਾਰ, ਜਦ ਇਹੋ ਜਿਹੇ ਸਮਾਨ ਮਿਲ ਰਿਹਾ ਸਾਨੂੰ।
ਹੂੰ
ਜੋ ਵੀ ਹੈ ਇਹਨਾਂ ਦੇ ਉੱਪਰ ਫੂਡ ਦੇ ਇੰਸਪੈਕਟਰ ਦੇ ਆ ਕੇ ਇਹਨਾਂ ਦੇ ਉੱਪਰ ਜੋ ਵੀ ਹੈ ਐਕਸ਼ਨ ਲੈ ਸਕਦੇ ਆ।
ਏਡੇ ਵੱਡੇ ਆਊਟਲੈਟਸ ਨੇ, ਬਹੁਤ ਹਾਈ ਰੇਟ ਤੇ ਸਮਾਨ ਵੇਚਦੇ ਨੇ, ਸਮਾਨ ਤੁਹਾਨੂੰ ਇਹ ਖਰਾਬ ਦੇਈ ਜਾਂਦੇ ਨੇ।
ਆਹੀ ਤਾਂ ਚੱਕਰ ਪਿਆ ਵਾ ਯਾਰ, ਅਸੀਂ ਤਾਂ ਫਾਲਤੂ ਵੀ ਦੇਣ ਨੂੰ ਤਿਆਰ ਆ, ਮਗਰ ਸਮਾਨ ਤੋਂ ਚੱਜ ਦਾ ਦੇ ਦਿਓ, ਮੇਨ ਗੱਲ ਇਹ ਹੈ।
ਹੂੰ ਤੁਹਾਡੇ ਕੋਲੋਂ ਦੋ ਸਮੋਸੇ ਦੋ ਸਮੋਸੇ ਮੰਗਾਏ ਸੀ?
ਹਾਂ, ਦੋ ਸਮੋਸੇ ਇੱਕ ਡੋਸਾ, ਡੋਸਾ ਬੜੀਆ ਦਾ ਇਹਨਾਂ ਦਾ, ਇਹ ਸਮੋਸੇ ਦਾ ਇਹ ਹਾਲ ਹੈ, ਦੇਖ ਲਓ ਫੰਗਸ ਲੱਗੀ ਵੀ ਹੈ।
ਹੂੰ ਤੁਹਾਡੀ ਕੋਈ ਗੱਲ ਹੋਈ ਇਹਨਾਂ ਨਾਲ ਜਿਹੜੇ ਵੀ?
ਇਹਨਾਂ ਨਾਲ ਗੱਲ ਇਹੀ ਹੋਈ ਸੀ ਕਿ ਸਰ ਮਾਫ ਕਰ ਦਿਓ, ਅਗਲੀ ਵਾਰ ਨਹੀਂ ਹੋਊਗਾ, ਕਸਟਮਰ ਨੇ ਸਾਡੇ ਵਰਕਰ ਨੇ ਡਾਲਤੀ ਹੈ, ਇਹ ਕਹਿੰਦੇ ਅਸੀਂ ਸਿੱਟਣੇ ਤੇ ਇਹ ਅਸੀਂ ਫਰਾਈ ਕਰਤੇ। ਐਂ ਥੋੜ੍ਹੀ ਹੁੰਦਾ ਯਾਰ, ਫਰਾਈ ਕਰਤੇ ਯਾਰ,
ਹੂੰ ਜਿਹੜੇ ਸਿੱਟਣੇ ਸੀ ਉਹ ਤੁਹਾਨੂੰ ਭੇਜਦੇ।
ਉਹ ਭੇਜਤੇ ਸਾਨੂੰ। ਇਹ ਜਿਹੜਾ ਕੁੱਤਿਆਂ ਵਾਲਾ ਕੰਮ ਤਾਂ ਉਹ ਸਾਨੂੰ ਦੇਤਾ ਇਹਨਾਂ ਨੇ।
ਹੂੰ ਬੱਚਿਆਂ ਨੂੰ ਖਵਾਉਣੇ ਸੀ, ਕਿਹਨਾਂ ਨੂੰ ਦੇਣੇ?
ਇਹ ਬੱਚਿਆਂ ਨੂੰ ਖਿਲਾਉਣੇ ਦੇ ਜੀ, ਦੱਸੋ ਕਿਆ ਕਰੂੰਗੇ, ਇਹ ਹਾਲ ਹੈ ਇਹਨਾਂ ਦਾ।
ਏਡੇ ਵੱਡੇ ਆਊਟਲੈਟਸ ਦੇ ਵੱਲੋਂ ਇਹ ਤੁਹਾਨੂੰ ਸਮੋਸੇ ਇਹ ਸਮਾਨ ਭੇਜਿਆ ਜਾ ਰਿਹਾ।
ਜੇ ਅਗਰ ਇਹ ਇਹੀ ਸਮੋਸੇ ਅਗਰ ਆਪਾਂ ਕਿਸੇ ਰੇਹੜੀ 'ਤੇ ਖਾ ਲਈਏ ਉਹ ਵਧੀਆ, ਇਹ ਤੇ ਚੰਗਾ ਸਾਫ ਸੁਥਰਾ ਤਾਂ ਹੋਊਗਾ। ਇਹ ਤਾਂ ਐਡੇ ਬੜੇ ਬ੍ਰਾਂਡ ਦਾ ਕੰਮ ਹੈ, ਇਹ ਹਾਲ ਹੈ ਇਹਨਾਂ ਦਾ।
ਹੁਣ ਤੁਹਾਡੀ ਜਿਹੜੇ ਇੱਥੋਂ ਦੇ ਮੈਨੇਜਰ ਨੇ ਜਾਂ ਕੋਈ ਨੇ, ਉਹਨਾਂ ਵੱਲੋਂ ਕੀ ਕਿਹਾ ਗਿਆ?
ਉਹਨਾਂ ਵੱਲੋਂ ਇਹੀ ਕਿਹਾ ਗਿਆ ਜੀ ਕਿ ਤੁਸੀਂ ਰਹਿਣ ਦਿਓ ਸਰ, ਕੰਪਲੇਂਟ ਨਾ ਕਰੋ, ਇਸ ਵਾਰ ਅਸੀਂ ਕਰ ਦਿੰਦੇ ਹਾਂ, ਸੈਟਿੰਗ ਕਰਦੇ ਹਾਂ, ਜਿਨ੍ਹਾਂ ਨੇ ਵੀ ਇਹ ਸਮੋਸੇ ਬਣਾਏ ਉਹਨਾਂ 'ਤੇ ਐਕਸ਼ਨ ਲਿਆ ਜਾਊਗਾ।
ਇਸ ਤੋਂ ਪਹਿਲਾਂ ਵੀ ਤੁਸੀਂ ਦੱਸ ਰਹੇ ਸੀ ਤੁਹਾਡੇ ਨਾਲ ਇਸੇ ਤਰੀਕੇ ਨਾਲ ਹੋਇਆ।
ਹਾਂਜੀ, ਇੱਕ ਵਾਰ ਪਹਿਲੇ ਆਪਣੇ ਨਾਲ ਟਿੱਕੀ ਨਾਲ ਹੋਇਆ ਤਾਂ ਟਿੱਕੀ ਮੰਗਵਾਈ ਤੀ, ਜਦ ਵੀ ਇੱਕਣੀ ਸਮੈਲ ਮਾਰ ਰਹੀ ਤੀ, ਉਹ ਵੀ ਇੱਕਣੀ, ਉਸ ਟਾਈਮ ਅਸੀਂ ਛੱਡਤੀ ਤੀ। ਇਸ ਵਾਰ ਮਗਰ ਦੁਬਾਰੇ ਇਹੀ ਰਿਪੀਟ ਹੋ ਰਿਹਾ, ਫਿਰ ਤੋਂ ਕਰਨਾ ਹੀ ਪੈਣਾ ਕੁਛ ਨਾ ਕੁਛ।
ਮਤਲਬ ਸਾਰਾ ਅਨਹਾਈਜੈਨਿਕ ਹੈ, ਹਾਨੀਕਾਰਕ ਹੈ, ਇਹ ਖਾ ਕੇ ਕੋਈ ਵੀ ਬਿਮਾਰ ਹੋ ਸਕਦਾ।
ਹਾਂਜੀ, ਹਾਨੀਕਾਰਕ ਹੈ, ਕੋਈ ਵੀ ਬਿਮਾਰ ਹੋ ਸਕਦਾ, ਸਹੀ ਗੱਲ ਹੈ ਜੀ।
ਹੁਣ ਤੁਸੀਂ ਡਿਮਾਂਡ ਕੀ ਕਰਦੇ ਹੋ? ਤੁਹਾਨੂੰ ਇਹ ਵੀ ਕਿਹਾ ਹੋਣਾ ਵੀ ਤੁਹਾਨੂੰ ਡਿਸਕਾਊਂਟ ਦੇ ਦਿੰਦੇ ਆ, ਤੁਹਾਨੂੰ ਲੈਸ ਦੇ ਦਿੰਦੇ ਆ।
ਮੈਂ ਡਿਮਾਂਡ ਇਹ ਕਹਿਣਾ, ਹਾਂਜੀ, ਡਿਸਕਾਊਂਟ ਕਿਆ ਕਰਨਾ ਜੀ, ਹੋਰ ਬ੍ਰਾਂਡ ਬਹੁਤ ਹੈ, ਉੱਥੇ ਖਾ ਲਾਂਗੇ ਅਸੀਂ, ਕੋਈ ਚੱਕਰ ਨਹੀਂ, ਮਗਰ ਇਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਫੂਡ ਵਾਲੇ ਇੰਸਪੈਕਟਰ ਜੋ ਵੀ ਹੈ ਇਹਨਾਂ ਦੀ ਫੂਡ ਦਾ ਸੈਂਪਲ ਲਿਆ ਜਾਵੇ।
ਇਹ ਇਹ ਕਿਹੜੀ ਹੈ ਆਊਟਲੈਟ ਕਿੰਦਾ?
ਇਹ B T W outlet ਹੈ ਤੇ ਨਿਰਮਾਣਾ ਦੇ ਨੇੜੇ ਹੈ।
ਹਾਂ ਹਾਂ, B T W Bittu ਬਿੱਟੂ ਟਿੱਕੀ ਵਾਲਾ।
ਹਾਂ, ਬਿੱਟੂ ਟਿੱਕੀ ਵਾਲਾ, ਹਾਂਜੀ, ਦਿੱਲੀ ਦੀ ਇਹ ਫਰੈਂਚਾਈਜ਼ ਹੈ।
ਹਾਂ, ਹੁਣ ਤੁਹਾਨੂੰ ਚ- ਇਹ ਜਿਹੜੀ ਸੰਬੰਧਿਤ ਵਿਭਾਗ ਹੈ, ਹੈਲਥ ਡਿਪਾਰਟਮੈਂਟ ਹੈ, ਫੂਡ ਸਪਲਾਈ ਡਿਪਾਰਟਮੈਂਟ ਹੈ, ਉਸ ਵੱਲੋਂ ਇਹਦੇ ਤੇ ਨਜ਼ਰ ਰੱਖਣੀ ਚਾਹੀਦੀ ਹੈ।
ਆਏ ਬਸ ਜੀ। ਹਾਂਜੀ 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 ਸਹੀ ਗੱਲ ਹੈ। ਐਕਸ਼ਨ ਤਾਂ ਜੋ ਵੀ ਸਖਤ ਤੇ ਸਖਤ ਐਕਸ਼ਨ ਲਏ ਜਾਵੇ। ਇਹ ਨਹੀਂ ਪਤਾ ਆਪਣੇ ਇਹ ਸਮੋਸੇ ਚਲੋ ਦੋ ਮੇਰੇ ਕੋਲ ਆਏ ਆ, ਕਿੰਨੇ ਕੇ ਇਹਨਾਂ ਨੇ ਹੋਰ ਅੱਗੇ ਭੇਜਤੇ ਹੋਵੇਂ, ਕਿੰਨੇ ਬੰਦੇ ਨੇ ਉਹ ਖਾਏ ਵੀ ਹੋਣੇ।
ਹੂੰ
ਜੋ ਵੀ ਇਹਨਾਂ ਦਾ ਸੈਂਪਲ ਭਰਿਆ ਜਾਵੇ, ਚੈੱਕ ਕਰਿਆ ਜਾਵੇ।
ਹੂੰ ਹੂੰ। ਸੋ ਇਸ ਤਰ੍ਹਾਂ ਦੀ ਡਿਮਾਂਡ ਕਰਦੇ ਹੋਏ ਦਿਖਾਈ ਦੇ ਰਹੇ ਨੇ ਜਿਹੜੇ ਕਸਟਮਰ ਨੇ, ਜਿਨ੍ਹਾਂ ਨੂੰ ਫੰਗਸ ਵਾਲੇ ਸਮੋਸੇ ਮਿਲਦੇ ਨੇ। ਹਾਲਾਂਕਿ ਬੀਤੇ ਦਿਨੀ ਉਹਨਾਂ ਵੱਲੋਂ ਇਹ ਸਮੋਸਿਆਂ ਦਾ ਆਰਡਰ ਕੀਤਾ ਗਿਆ ਸੀ, ਪਰ ਉਹਨਾਂ ਵੱਲੋਂ ਸਮੋਸੇ ਨੇ ਜਿਹੜੇ ਉਹ ਸੰਭਾਲ ਕੇ ਰੱਖੇ ਗਏ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਇਸ B T W ਯਾਨੀ ਕਿ ਬਿੱਟੂ ਟਿੱਕੀ ਵਾਲਾ ਦੇ ਜਿਹੜੇ ਮੈਨੇਜਰ ਨੇ, ਜਿਹੜੇ ਸਟਾਫ ਮੈਂਬਰਸ ਨੇ, ਜੋ ਵੀ ਪਰਸਨ ਹੋਊਗਾ ਜੋ ਕੈਮਰੇ ਸਾਹਮਣੇ ਇਸ ਦੀ ਅ, ਜੋ ਹੈ ਇਸ ਤੇ ਆਪਣਾ ਵਰਜਨ ਦੇ ਸਕਦਾ, ਉਸ ਨਾਲ ਅ, ਗੱਲਬਾਤ ਕਰਾਂਗੇ ਤੇ ਤੁਹਾਨੂੰ ਸੁਣਾਵਾਂਗੇ ਕਿ ਉਹਨਾਂ ਵੱਲੋਂ ਕੀ ਕਿਹਾ ਗਿਆ ਹੈ।
सही।
ये जो समोसों के बारे में पूछना हमने, थोड़ा बता दीजिए, बता दे बता दो बस आपका जो आपका जो आपका वर्जन है, जो आपका पक्ष है, वो ही लेना चाहते हैं, नहीं तो स्टोरी तो कब की चला देते।
क्या पूछना है सर समोसे के बारे में? बताइए सर। जी जी बताइए क्या पक्ष लेना है, बताइए आप।
ये जो फंगस वाले समोसे भेजे हैं, हाँ हाँ, उल्लू
फंगस समोसे ये क्या होता है सर? फंगस वाले समोसे भी होते हैं?
के राहुल सर
राहुल सर
उल्ली वाले,
ये नए आए। एक मिनट एक मिनट, आप बात कराते हैं, आप
हाँ।
आप बाहर आ जाइए, इधर आ जाइए।
हाँ बात करा दो।
ਸੋ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਅ, ਇਹ ਤਾਂ ਆਪਣੇ ਜਿਹੜੇ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੇ। ਇਹ ਕਹਿੰਦੇ ਫੰਗਸ ਹੁੰਦਾ ਕੀ ਹੈ, ਫੰਗਸ ਵਾਲੇ ਸਮੋਸੇ ਕੀ ਹੁੰਦੇ ਨੇ। ਅਸੀਂ ਇੱਥੇ ਗੱਲਬਾਤ ਕਰ ਰਹੇ ਹਾਂ, ਫੋਨ ਤੇ ਗੱਲ ਕਰ ਰਹੇ ਨੇ ਉੱਧਰ ਅ, ਜਿਹੜਾ ਨੇ ਉਹ ਤੁਸੀਂ ਦੇਖ ਸਕਦੇ ਹੋ। ਉਹ ਪਹਿਲਾਂ ਵੀ ਅ, ਜਿਹੜਾ ਹੈ ਉਹ ਇੱਥੇ ਗੱਲਬਾਤ ਤੱਕ ਦੌਰਾਨ ਇੱਥੇ ਹੈਗੇ ਸੀ। ਮੈਂ ਅ, ਇੱਥੋਂ ਦੇ ਇਹ ਮੈਨੇਜਰ ਨੇ ਆਪਣੇ ਆਪ ਨੂੰ ਜੋ ਮੈਂ ਤੁਹਾਡੇ ਨਾਲ ਗੱਲ ਅ, ਕਰ ਰਿਹਾ ਸੀ, ਇਹਨਾਂ ਵੱਲੋਂ ਅ, ਪਹਿਲਾਂ ਤਾਂ ਆਫ the record ਕੈਮਰੇ ਕੈਮਰੇ ਸਾਹਮਣੇ ਇਹਨਾਂ ਵੱਲੋਂ ਗੱਲਬਾਤ ਨਹੀਂ ਕੀਤੀ ਜਾ ਰਹੀ, ਲੇਕਿਨ ਆਫ the record ਇਹ ਗੱਲਬਾਤ ਕਰ ਰਹੇ ਸੀ। ਅਜਿਹੇ ਦੇ ਵਿੱਚ ਸਾਡਾ ਕੰਮ ਹੈ ਤੁਹਾਨੂੰ ਸੁਚੇਤ ਕਰਨਾ ਕਿ ਕਿਵੇਂ ਲੋਕਾਂ ਦੇ ਨਾਲ, ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਅਜਿਹੇ ਵੱਡੇ ਵੱਡੇ ਆਊਟਲੈਟਸ ਜਿਹੜੇ ਨੇ ਉਹਨਾਂ ਵੱਲੋਂ ਫੰਗਸ ਵਾਲੇ ਸਮੋਸੇ ਨੇ, ਫੰਗਸ ਵਾਲਾ ਸਮਾਨ ਹੈ ਉਹ ਭੇਜਿਆ ਜਾ ਰਿਹਾ। ਇਹ ਚੀਜ਼ਾਂ ਖਾ ਕੇ ਤੁਸੀਂ ਸ਼- ਅ, ਕਈ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਸਕਦੇ ਹੋ। ਸੋ ਜਾਗਰੂਕ ਹੋਣ ਦੀ ਜ਼ਰੂਰਤ ਹੈ। ਤੇ ਸਾਰਾ ਜਿਹੜਾ ਆਪਣਾ ਤੁਸੀਂ ਦੇਖਿਆ ਕਿ ਕਿਵੇਂ ਕੈਮਰੇ ਦੀ ਨਜ਼ਰ ਦੇ ਨਾਲ ਜਿਹੜੇ ਸਮੋਸੇ ਤੁਹਾਨੂੰ ਦਿਖਾਏ ਗਏ ਸੀ, ਹਾਲਾਂਕਿ ਮੂੰਹ ਮੰਗੇ ਪੈਸੇ, ਜਿਵੇਂ ਕਿ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਕਿਹਾ ਹੈ ਕਿ ਇਹਨਾਂ ਵੱਲੋਂ ਪੰਜਾਹ ਰੁਪਏ, ਸੱਠ ਰੁਪਏ, ਸੌ ਰੁਪਏ ਤੱਕ ਰੁਪਏ ਵੀ ਚਾਰਜ ਕੀਤੇ ਜਾਂਦੇ ਨੇ ਪਰ ਸਮੋਸੇ ਦੇ। ਅਜਿਹੇ ਦੇ ਵਿੱਚ ਹੁਣ ਦੇਖਣਾ ਹੋਊਗਾ ਕਿ ਕੁੰਭਕਰਨੀ ਨੀਂਦ ਸੁੱਤਾ ਹੋਇਆ ਪ੍ਰਸ਼ਾਸਨ ਕਦੋਂ ਜਾਗਦਾ ਹੈ ਤੇ ਕਦੋਂ ਉਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾਮੈਨ ਧਰਮਪਾਲ ਦੇ ਨਾਲ ਪ੍ਰਹਲਾਦ ਸੰਗੇਲੀਆ, ਵੀਆਈਪੀ ਨਿਊਜ਼, ਖਰੜ।